ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਕੁੱਲ 167 ਗ੍ਰਾਮ ਅਫੀਮ, ਇੱਕ 32 ਬੋਰ ਦਾ ਪਿਸਟਲ, 450 ਗ੍ਰਾਮ ਡੋਡੇ ਅਤੇ ਡਰੱਗ ਮਨੀ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਕਾਨਫਰੰਸ ਰਾਹੀਂ ਆਈਪੀਐਸ ਦਿਲਪ੍ਰੀਤ ਸਿੰਘ ਏਸੀਪੀ ਨੇ ਦੱਸਿਆ ਕਿ ਦੀਨਾਨਗਰ ਦੀ ਪੁਲਿਸ ਟੀਮ ਵੱਲੋਂ ਨੈਸ਼ਨਲ ਹਾਈਵੇ ਸ਼ੂਗਰ ਮਿੱਲ ਪਨਿਆੜ ਵਿਖੇ ਦੌਰਾਨੇ ਸਪੈਸ਼ਲ ਨਾਕਾਬੰਦੀ ਸ਼ੱਕ ਦੀ ਬਿਨਾਅ ਤੇ ਪਠਾਨਕੋਟ ਸਾਈਡ ਤੋਂ ਆਉਂਦੇ ਵਹੀਕਲਾਂ ਦੀ ਚੈਕਿੰਗ ਦੌਰਾਨ ਇੱਕ ਗੱਡੀ i20, ਜਿਸ ਵਿੱਚ ਦੋ ਨੌਜਵਾਨ ਸਵਾਰ ਸਨ, ਨੂੰ ਰੋਕ ਕੇ ਚੈੱਕ ਕੀਤਾ ਗਿਆ ਤਾਂ ਗੱਡੀ ਦੇ ਡੈਸ਼ਬੋਰਡ ਵਿੱਚੋਂ 17 ਗ੍ਰਾਮ ਅਫੀਮ ਅਤੇ ਇੱਕ ਪਿਸਟਲ 32 ਬੋਰ ਬਰਾਮਦ ਹੋਏ। ਮਾਮਲੇ ਦੀ ਜਾਂਚ ਦੌਰਾਨ ਗ੍ਰਿਫਤਾਰ ਅਵਿਨਾਸ਼ ਸਿੰਘ ਵਾਸੀ ਥਾਣਾ ਨਰੋਟ ਜੈਮਲ ਸਿੰਘ, ਜ਼ਿਲ੍ਹਾ ਪਠਾਨਕੋਟ ਨੇ ਪੁਲਿਸ ਰਿਮਾਂਡ ਦੌਰਾਨ ਕੀਤੀ ਗਈ ਪੁੱਛਗਿੱਛ ਦੌਰਾਨ ਇਨਕਸ਼ਾਫ ਕੀਤਾ ਕਿ ਉਸਨੇ ਕੁਝ ਦਿਨ ਪਹਿਲਾਂ ਹੀ ਇਹ ਅਫੀਮ ਚਰਨਜੀਤ ਸਿੰਘ ਉਰਫ ਸਿੰਪਲ ਵਾਸੀ ਵਿਜੇ ਨਗਰ ਅੰਮ੍ਰਿਤਸਰ ਪਾਸੋਂ ਖਰੀਦ ਕੀਤੀ ਸੀ, ਜਿਸ ਵਿੱਚ ਉਸਨੇ ਕੁਝ ਅਫੀਮ ਇੱਕ ਲਿੰਕ ਰੋਡ ਦੇ ਨੇੜੇ ਵੀ ਛੁਪਾ ਕੇ ਰੱਖੀ ਹੈ, ਜਿਸ ਤੇ ਉਸਦੀ ਨਿਸ਼ਾਨਦੇਹੀ ਤੇ 50 ਗ੍ਰਾਮ ਅਫੀਮ ਹੋਰ ਬਰਾਮਦ ਕੀਤੀ ਗਈ ਅਤੇ ਚਰਨਜੀਤ ਸਿੰਘ ਉਰਫ ਸਿੰਪਲ ਨੂੰ ਮੁਕੱਦਮੇ ਵਿੱਚ ਦੋਸ਼ੀ ਨਾਮਜ਼ਦ ਕੀਤਾ ਗਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ 'ਚ ਇੱਕ ਵਾਰ ਔਨ ਡਰੱਗਸ ਜੋ ਕਿ ਮੁਹਿੰਮ ਜਾਰੀ ਹੈ, ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਂਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰਹਿਨੁਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮੁਕੱਦਮਿਆਂ 'ਚ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ, ਐਸਐਚਓ ਦੀਨਾਨਗਰ ਅੰਮ੍ਰਿਤਪਾਲ ਜੀ, ਐਸਐਚਓ ਪੁਰਾਣਾ ਸ਼ਾਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ, ਸਾਡੇ ਆਈਓ ਸਾਹਿਬਾਨ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾ ਮੁਕੱਦਮਾ ਪੀਐਸ ਦੀਨਾਨਗਰ 'ਚ ਦਰਜ ਹੋਇਆ ਜੀ, ਐਫਆਈਆਰ ਨੰਬਰ 26। ਇਹਦੇ ਵਿੱਚ ਸੈਕਸ਼ਨ 18 ਐਨਡੀਪੀਐਸ ਐਕਟ, 25 ਆਰਮਜ਼ ਐਕਟ ਲੱਗਿਆ ਹੈ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ, ਇਹ ਦੋਨੋਂ ਨਰੋਟ ਦੇ ਵਸਨੀਕ ਹੈ। ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਬੋਰ ਪਿਸਟਲ, 17 ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਹੈ, ਉਹਦੇ ਵਿੱਚੋਂ ਹੋਰ ਸਾਨੂੰ ਤੱਥ, ਨਵੇਂ ਤੱਥ ਲੱਭੇ ਹੈ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ। ਦੂਸਰਾ ਜਿਹੜਾ ਮੁਕੱਦਮਾ ਉਹ ਐਫਆਈਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ। ਇਹਦੇ ਵਿੱਚ ਸੈਕਸ਼ਨ 15, 18, 27 NDPS act ਲੱਗਾ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ @ਕਾਲਾ, ਇਹ ਨਵਾਂ ਨੌਸ਼ਹਿਰਾ ਪੁਰਾਣੇ ਸ਼ਾਲੇ ਦਾ ਹੀ ਰਹਿਣ ਵਾਲਾ। ਇਹਦੇ ਕੋਲੋਂ 100 ਗ੍ਰਾਮ ਅਫੀਮ, 450 ਗ੍ਰਾਮ ਡੋਡੇ ਪੋਸਤ, 3000 ਰੁਪਏ ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ। ਅਸੀਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ। ਪਹਿਲੇ ਵਾਲਾ ਦੋਸ਼ੀ ਹੈ, ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਰੀ ਦਾ ਕੰਮ ਕਰਦਾ ਤਾਂ ਉੱਥੋਂ ਮੁੱਢਲੀ ਪੁੱਛਗਿੱਛ ਉੱਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ।
ਤੇ ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ, ਇਹਦੇ ਕੋਈ ਸੰਬੰਧ ਕੋਈ ਹੈ ਕਿਸੇ ਦੇ ਨਾਲ ਜਾਂ ਇਹ?
ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਹੈ। ਇਹਦੇ ਤੇ ਇਹਦੇ ਹਜੇ ਤੱਕ ਕੋਈ ਮਿਸਲ 'ਚ ਕੋਈ ਸੰਬੰਧ ਨਹੀਂ ਆਇਆ ਕਿਸੇ ਗੈਂਗਸਟਰ ਜਾਂ ਕੋਈ ਉੱਦਾਂ ਦੇ ਕ੍ਰਿਮੀਨਲ ਨਾਲ।
ਦੱਸਿਆ ਕਿ ਪਿਸਟਲ ਕਿਸ ਪਰਪਸ ਲਈ ਲਈ ਸੀ ਇਹਨੇ?
ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ, ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਪ੍ਰੋਕਿਉਰ ਕੀਤਾ ਹੋਇਆ ਸੀ।
ਸਰ, ਕਿੰਨੀ ਕੁ ਦੇਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਇਹ ਜੀ ਇਹ ਅੱਗੇ ਹੁਣ ਪੁੱਛਗਿੱਛ ਹੀ ਆਏਗਾ ਕਿ ਕਿੰਨੀ ਕੁ ਦੇਰ ਤੋਂ। ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਾਈਜ਼ ਦਾ ਪਰਚਾ। ਮੁੱਢਲੀ ਪੁੱਛਗਿੱਛ ਤੋਂ ਇਹੀ ਹੈ ਜੀ ਕਿ ਇਹ ਨਵੇਂ ਨਵੇਂ ਇਸ ਧੰਦੇ 'ਚ ਆਏ ਸੀ, ਬਟ ਛੇਤੀ ਫੜੇ ਗਏ।
ਇਹ ਉੱਦਾਂ ਕੀ ਕੰਮ ਕਰਦੇ ਸੀਗੇ ਜੀ ਵੈਸੇ?
ਉਮਰ ਦੇ ਹੌਲੇ ਲੱਗਦੇ, ਕਿੰਨੀ ਕੁ ਏਜ ਹੈ ਇਹਨਾਂ ਦੇ ਦੋਨਾਂ ਦੀ?
ਉਮਰ ਦੇ ਹੌਲੇ ਹੈ ਜੀ ਇਹ 25 ਤੋਂ 30 ਸਾਲ ਦੇ ਨੌਜਵਾਨ ਹੈ ਜੀ।